ਵਾਲਾ ਜੋੜਾ ਹੀ।
ਜਮਾ ਸਾਮਾ ਬਿੰਦਰ ਪੂਹਲੇ ਵਾਲਾ ਬਈ ਇਹ। ਇਹ ਵੀ ਇਹਨਾਂ ਦੇ ਭੈਣ ਭਾਈ ਹੋਏ ਜਾਂ ਇਹ ਹੋਰ ਬਰੀਡ ਹੈ?
ਇਹ ਇੱਕੋ ਹੀ ਖਾਨਦਾਨ ਹੈ।
ਇਹਦੀਆਂ ਬਈ ਅੱਖਾਂ ਕਿਵੇਂ ਆ ਹੋਈ?
ਇਹਦਾ ਕਾਣਾ ਹੋ ਗਿਆ ਬਾਈ, ਅੱਖ ਇਹਦੇ ਉਹ ਹੋ ਗਿਆ ਯਾਰ, ਕੋਈ ਚੁੰਝ ਚੰਝ ਮਰ ਗਈ ਜਾਂ ਕਿਵੇਂ ਵਾਲਾ ਕਾਣਾ, ਅੱਖ ਫੁੱਟ ਗਈ ਇਹਦੀ।
ਅੱਛਾ।
ਕਬੂਤਰਾਂ ਨਾਲ ਲੜ ਲੁੜ ਪਿਆ।
ਆਹ ਕਬੂਤਰੀ ਵੀ ਬਈ ਬਿੰਦਰ ਵਾਲੀ ਹੈ।
ਹਾਂ।
ਇਹ ਅੱਡ ਅੱਡ ਕਿਵੇਂ ਹੁਣ ਤੂੰ ਖੁੱਡਿਆਂ ਦੇ ਕੱਢ ਕੇ?
ਚੀਨੇ ਵੀ ਬਥੇਰੇ ਸੀ ਸਾਡੇ ਕੋਲੇ, ਕੋਲਾਂ ਕੱਪੇ, ਰੱਤੇ ਖੱਪੇ, ਮੇਰੇ ਤਾਂ ਆਹ ਪਸੰਦ ਲੱਗੇ।
ਉਹ ਸਾਰੇ ਚਕਾ ਦੇ।
ਉਹ ਸਭ ਇਹ ਬਾਹਲੇ ਉੱਡਦੇ ਆ।
ਕੱਢਦੇ ਹੋਏ ਵੀ ਹੋਣਗੇ। ਨਹੀਂ, ਕੱਢਦੇ ਇਹ ਵੀ ਹੋਣਗੇ।
ਇਹ ਸਾਰੇ ਕੱਢਦੇ ਆ।
ਆਹੋ, ਕੱਢ ਤਾਂ ਇਹ ਵੀ ਜਾਂਦੇ ਹੋਣਗੇ।
ਗੱਲ ਕਰ, ਇਹ ਨਹੀਂ ਬਾਈ ਉਹ ਕੱਢਦੇ ਜਿਵੇਂ ਗੂੜ੍ਹਾ ਲਾਲ ਚੀਨਾ ਰੱਤੇ, ਇਹਨਾਂ ਨੇ ਟੋਪੀਆਂ ਵਾਲੇ ਕੱਢਣੇ ਆ।
ਸਿਰ ਹੀ ਕੱਢਣੇ ਆ।
ਆਹੀ ਕੱਢਣੇ ਆ ਬਸ ਸਿਰ।
ਇਹ ਹੁਣ ਤੂੰ ਬਾਈ ਜਿਵੇਂ ਵੱਡੇ ਖੁੱਡਿਆਂ ਦੇ ਵਿੱਚ ਛੱਡੀ ਬੈਠਾ, ਇਹ ਇੱਥੇ ਛੱਡੀ ਬੈਠਾ ਜੋੜੇ, ਇਹ ਕੀ ਕਾਰਨ, ਨਵੇਂ ਲਾਏ ਆ?
ਇਹ ਵੱਡੇ ਕਬੂਤਰ ਆਪਣਾ ਮਰ ਗਿਆ।
ਉਹਦੇ ਪਿਓਰ ਕਰਿਆ।
ਹਾਂ, ਇਹ ਪਿਓਰ ਕਰਕੇ ਉਡਾ ਕੇ ਰੱਖਾਂਗੇ ਇਹਨਾਂ ਨੂੰ, ਬਾਜ਼ੀਆਂ ਛੱਡਾਂਗੇ।
ਵੀ ਸਾਰੇ ਕਬੂਤਰਾਂ ਨੂੰ ਮਿਸ ਨਾ ਪੈ ਜਾਵੇ।
ਫੇਰ ਆਏਂ ਫਿਰ ਉੱਥੇ ਕਮਰੇ 'ਚ ਕਈ ਵਾਰੀ ਕੋਈ ਹੋਰ ਲਾ ਲੂ ਜੇ ਯਾਰ, ਤੇ ਪਤਾ ਨਹੀਂ ਲੱਗਦਾ।
ਚਿੱਟੀਆਂ ਦੀ ਹੈ ਨਾ?
ਇਹ ਚਿੱਟੀਆਂ ਦਾ ਬਾਈ, ਦੂਜੀ ਚਿੱਟੀ ਹੈ ਇਹਦੀ।
ਅੱਖ ਦਾ ਬੜਾ ਨਾ ਵਿਚਾਰੇ ਦਾ ਹੋਇਆ।
ਇਹ ਕਾਣਾ ਹੋ ਗਿਆ ਯਾਰ।
ਮਾਰ ਜਾਂਦਾ ਠੋਂਗ ਕਬੂਤਰ ਯਾਰ।
ਲੜ ਪੈਂਦਾ
ਹੋਰ ਭਾਈ, ਆਹ ਹੁਣ ਜਿਹੜੇ ਦਾਣੇ ਖੇਹ ਵਰਾਨ ਹੋ ਜਾਂਦੇ, ਇਹ ਫਿਰ ਕੀ ਕਰਦੇ ਆ?
ਇਹ ਤਾਂ ਸੁੱਟ ਦਿੰਦੇ ਪਰੇ ਬਿੱਠਾ।
ਗੋਲਿਆਂ ਨੂੰ ਪਾ ਦਿੰਦੇ ਹਨਾ।
ਇੱਥੇ ਸੁੱਟ ਦਾਂਗੇ ਬਾਹਰ ਗੋਲੇ ਗੱਲ।
ਦੇਖ ਲੈ ਕਿੰਨਾ ਪੁੰਨ ਆ ਬਾਈ, ਅਗਲਾ ਕਹਿ ਦਿੰਦਾ ਫਲਾਨਾ ਧਮਕਾ, ਹੁਣ ਇੰਨਾ ਦਾਣਾ ਖਰਾਬ ਹੁੰਦਾ ਥੱਲੇ, ਗੋਲਿਆਂ ਨੂੰ ਪੈ ਜਾਣਾ ਸਾਰਾ ਇਹ। ਉਹ ਬੇਜ਼ਬਾਨਾਂ ਦਾ ਵੀ ਢਿੱਡ ਭਰਦੇ ਆ ਕਬੂਤਰਾਂ ਵਾਲੇ, ਉਹ ਨਹੀਂ ਕਿਸੇ ਨੂੰ ਦੀਂਹਦੇ ਹੈਗੇ।